ਰਾਮਨਗਰ ਸੜਕ ਤੇ ਪਿੰਡ ਬੀਬੀਪੁਰ ਦੇ ਨੇੜੇ ਇੱਕ ਮੋਟਰਸਾਈਕਲ ਸਵਾਰ ਦੋ ਭਰਾ ਸੀ, ਜਿਹੜੇ ਕਿ ਬੀਬੀਪੁਰ ਤੋਂ ਨਵੇਂ ਗਾਮ ਪੈਸੇ ਜਮ੍ਹਾਂ ਕਰਨ ਗਏ ਸੀ, ਆਪਣੇ ਲੋਨ ਦੀ ਕੋਈ ਕਿਸ਼ਤ ਜਮ੍ਹਾਂ ਕਰਾ ਕੇ ਵਾਪਸ ਆ ਰਹੇ ਸੀ। ਕਿਸੇ ਗੱਡੀ ਨੇ ਉਹਨਾਂ ਨੂੰ ਫੇਟ ਮਾਰੀ, ਜਿਸ ਦੇ ਵਿੱਚ ਦੋਨੋਂ ਭਰਾ ਜ਼ਖਮੀ ਹੋਏ ਹੈ। ਉਹਨਾਂ ਨੂੰ ਸਮਾਣਾ ਕੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਾਇਆ ਗਿਆ ਹੈ ਔਰ ਇਸ ਮਾਮਲੇ ਦੀ ਜਾਂਚ ਰਾਮਨਗਰ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਤਰਨੀਤ ਸਿੰਘ।
ਦੂਜੇ ਮੁੰਡੇ ਦਾ?
ਉਹਦਾ ਨਾਮ ਗੁਰਮੁਖ ਸਿੰਘ।
ਇਹ ਕਿੱਥੇ ਜਾ ਰਹੇ ਸੀ ਮੋਟਰਸਾਈਕਲ ਤੇ?
ਇਹ ਕਿਸ਼ਤ ਭਰਨ ਗਏ ਸੀ।
ਨਹੀਂ, ਕਿੱਧਰ ਗਏ ਸੀ?
ਨਵੇਂ ਗਾਉਂ ਗਏ ਸੀ।
ਕਿਹੜੇ ਪਿੰਡ ਤੁਹਾਡਾ? ਬੀਬੀਪੁਰ?
ਨਵੇਂ ਗਾਉਂ ਗਏ।
ਨਵੇਂ ਗਾਂਵ।
ਹਾਂਜੀ।
ਵਾਪਸ ਆ ਰਹੇ ਸੀ, ਜਾਂਦੇ ਟਾਈਮ ਹੋਇਆ accident?
ਵਾਪਸ ਆ ਰਹੇ ਤੇ।
ਵਾਪਸੀ ਕਾਸ ਨਾਲ ਦੱਸ ਰਹੇ ਵੀ ਕਾਸ ਨਾਲ ਹੋਇਆ ਇਹਨਾਂ ਦਾ?
ਗੱਡੀ ਫੇਟ ਮਾਰ ਕੇ ਨਾ ਨਵੇਂ ਗਾਉਂ ਤੋਂ ਆ ਰਹੀ ਸੀਗੀ ਸਮਾਣੇ ਨੂੰ।
ਇਹਨਾਂ ਕੇ ਪਿੱਛੇ ਹੀ ਆ ਰਹੀ ਸੀ ਮਤਲਬ?
ਹਾਂਜੀ, ਪਿੱਛੇ ਆ ਰਹੀ ਸੀ, ਮਾਰ ਕੇ ਫੇਟ ਲੰਘ ਗਈ, ਚੱਕਿਆ ਵੀ ਨਹੀਂ ਹੈਗਾ।
ਇਹਦੀ ਕਿਸ ਬੜੇ ਬੱਚੇ ਦੀ?
ਕਿੰਨੇ? ਸਤਾਰਾਂ ਅਠਾਰਾਂ ਸਾਲ।
ਉਹ ਦੂਜੇ ਦੀ?
ਉਹ ਉੱਨੀ ਕੁ ਸਾਲ ਦਾ। ਪਤਾ ਨਹੀਂ ਜੀ, ਪਿੰਡ ਦੇ ਲਿਆਏ ਨੇ ਚੱਕ ਕੇ, ਉਹ ਤੇ ਮਾਰ ਕੇ ਲੰਘ ਗਏ ਤੇ ਫੇਟ।
ਅੱਛਾ, ਪਿੰਡਾਂ ਲੈ ਕੇ ਆਏ?
ਹਾਂ ਜੀ, ਉਹ ਢਾਬੇ ਤੋਂ ਮੁੰਡਾ ਗਿਆ ਹੋਣਾ, ਉਹ ਚੱਕ ਕੇ ਲੈ ਕੇ।
ਉਹ ਚੱਕ ਕੇ ਲਿਆਏ।
ਹਾਂ।
ਕੀ ਨਾਮ ਹੈ?
ਗੁਰਮੁਖ ਸਿੰਘ ਜੀ ਫਿਲਹਾਲ।
ਕੌਣ ਚਲਾਇਆ ਕਿੱਧਰ ਗਏ ਸੀ ਤੁਸੀਂ?
ਮੈਂ ਨਵੇਂ ਗਾਉਂ ਗਈ ਤੀ ਜੀ।
ਨਵੇਂ ਗਾਂਵ।
ਬੀਪਰ ਤੋਂ ਨਵੇਂ ਗਾਉਂ।
ਬੀਬੀਪੁਰ ਤੋਂ।
ਕਿਸ਼ਤ ਭਰਨ ਗਈ ਤੀ ਜੀ। ਨਹੀਂ, ਬੈਂਕ 'ਚ ਨਹੀਂ, ਦੂਜੇ ਲੋਟ ਪੇਟੀਐਮ ਕਰਨ ਗਏ ਸੀ।
ਅੱਛਾ, ਫਿਰ ਕੀ ਵਾਪਸੀ ਨੂੰ ਕਿੱਥੇ ਗਏ?
ਵਾਪਸੀ ਜੀ ਇਹ ਰਵਿੰਦਰ ਢਾਬੇ ਕੋਲ।
ਹੈਂ?
ਰਵਿੰਦਰ ਢਾਬੇ ਕੋਲ। ਪਿੱਛੇ ਦੇਖਿਆ ਨਹੀਂ ਜੀ, ਉਹ ਨਾ ਗੱਡੀ ਅੱਗੇ ਲਿਆ ਕੇ ਪਿੱਛੇ ਅਸੀਂ ਆ ਰਹੇ ਤੀ, ਉਹ ਉਹਨੇ ਅੱਗੇ ਲਿਆ ਕੇ ਖੜਾ ਉਹ ਕਰਤੀ ਬ੍ਰੇਕ ਹੌਲੀ।
ਹਾਂ। ਅੱਛਾ, ਬ੍ਰੇਕ ਮਾਰ ਦਿੱਤੀ ਇੱਕਦਮ।
ਹੂੰ।
ਤਾਂ ਫਿਰ ਤੁਸੀਂ ਗਿਰ ਗਏ?
ਹੂੰ।
ਫਿਰ ਖੜੇ ਨਹੀਂ ਹੋ?
ਨਾ ਜੀ, ਉਹ ਨਹੀਂ ਖੜੇ।
ਇੱਕ ਤਾਂ ਪਰਨੀਤ ਹੈ ਜੀ, ਇੱਕ ਜਗਸੀਰ ਹੈ। ਜਿਹੜਾ ਪ- ਇੱਕ ਦੇ ਸਿਰ ਤੇ ਸੱਟ ਲੱਗੀ ਹੈ, ਇੱਥੇ ਕੱਟ ਹੈ ਫੋਰਹੈਡ ਤੇ, ਉਹ ਤਾਂ ਅਸੀਂ ਚਲੋ ਸੂਚਰ ਕਰ ਦਿੱਤਾ, ਠੀਕ ਹੈ ਬੰਦੇ ਦੀ ਕੰਡੀਸ਼ਨ, ਕੋਈ ਐਡੀ ਕੋਈ ਮੇਜਰ ਇੰਜਰੀ ਨਹੀਂ ਹੈ ਉਹਦੇ। ਉਸ ਤੋਂ ਇਲਾਵਾ ਨਹੀਂ, ਫ੍ਰੈਕਚਰ ਨਹੀਂ ਹੈਗਾ।
ਕੋਈ fracture ਕਿਸੇ
ਦੂਜੇ ਦੇ ਮਾਮੂਲੀ ਜਾਂ ਉਂਗਲ ਤੇ ਹਲਕਾ ਫ੍ਰੈਕਚਰ ਹੈ, ਜਿਹੜਾ ਕਿ ਆਪੇ ਰਿਪੇਅਰ ਹੋ ਜਾਊਗਾ, ਉਹਦੀ ਕੋਈ ਕੁਝ ਕਰਨ ਦੀ ਲੋੜ ਨਹੀਂ ਹੈਗੀ।
ਕਿਹੜੇ ਪਿੰਡ ਦੇ ਹੈ?
ਇਹ ਬੀਬੀਪੁਰ ਦੇ ਹੈਗੇ ਨੇ ਜੀ।
ਪੁਰਸ਼ੋਤਮ ਕੌਸ਼ਿਕ, Samana News.